ਇੱਕ ਪਾਸੇ ਪੰਤਾਲੀ ਡਿਗਰੀ ਦਾ ਤਾਪਮਾਨ ਹੋ ਚੁੱਕਿਆ ਹੈ, ਦੂਸਰੇ ਪਾਸੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਾ ਪੈ ਰਿਹਾ ਕਿਉਂਕਿ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਨਹੀਂ ਆ ਰਿਹਾ। ਜਦੋਂ ਇਹੋ ਜਿਹੀ ਕੋਈ ਮੁਸ਼ਕਲਾਂ ਹੁੰਦੀਆਂ ਤੇ ਸਭ ਤੋਂ ਜ਼ਿਆਦਾ ਲੋਕਾਂ ਨੂੰ ਜਿਹੜਾ ਭਰੋਸਾ ਹੁੰਦਾ ਉਹ ਰਾਜਨੇਤਾਵਾਂ ਤੇ ਹੁੰਦਾ। ਲੋਕ ਸਭਾ ਚੋਣ ਸਿਰ ਤੇ ਹੋਣ ਤੇ ਫਿਰ ਭਰੋਸਾ ਹੋਰ ਜ਼ਿਆਦਾ ਹੋ ਜਾਂਦਾ। ਸੋ ਲ- ਲక్ష్ਮੀ ਵਿਹਾਰ ਏਰੀਆ ਹੈ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ। ਲੋਕਾਂ ਨੇ ਕਾਫੀ ਜਦੋਂ ਲੈਟਰਾਂ ਦਿੱਤੀਆਂ ਕਾਰਪੋਰੇਸ਼ਨ ਵਿਭਾਗ ਦੇ ਵਿੱਚ, ਨਗਰ ਨਿਗਮ ਦੇ ਵਿੱਚ ਲੈਟਰਾਂ ਦਿੱਤੀਆਂ, ਜਦੋਂ ਹੱਲ ਨਹੀਂ ਹੋਇਆ ਤੇ ਫਿਰ ਉਹਨਾਂ ਕੋਲ ਸਿਰਫ ਇੱਕੋ ਹੀ ਆਸਰਾ ਸੀ, ਉਹ ਸੀ ਵੋਟ ਨਾ ਪਾਉਣ ਦਾ। ਸੋ ਹੱਥ ਹੱਥਾਂ ਦੇ ਵਿੱਚ ਪੰਫਲੇਟ ਫੜੇ ਆ ਜਿਹਦੇ ਵਿੱਚ ਲਿਖਿਆ No Water No Vote, ਕਿ ਅਗਰ ਉਹਨਾਂ ਦੀ ਪਾਣੀ ਦੀ ਸਮੱਸਿਆ ਹੱਲ ਨਹੀਂ ਹੋਏਗੀ ਤੇ ਉਹ ਇਸ ਵਾਰੀ ਵੋਟ ਵੀ ਨਹੀਂ ਪਾਉਣਗੇ। ਕਿੰਨੇ ਦਿਨਾਂ ਦੀ ਦਿੱਕਤ ਹੈ, ਕਿੰਨੇ ਦਿਨਾਂ ਦੀ ਪਰੇਸ਼ਾਨੀ ਹੈ, ਕਿੰਨੀਆਂ ਹੁਣ ਤੱਕ ਲੈਟਰਾਂ ਦੇ ਚੁੱਕੇ ਹੈ। ਜਦੋਂ ਅੰਨੇ ਤਾਪਮਾਨ ਦੇ ਵਿੱਚ ਪੰਤਾਲੀ ਡਿਗਰੀ ਦਾ ਤਾਪਮਾਨ ਹੋਏ ਤੇ ਘਰ ਦੇ ਵਿੱਚ ਪਾਣੀ ਨਾ ਆ ਰਿਹਾ ਹੈ ਤਾਂ ਸਭ ਤੋਂ ਜ਼ਿਆਦਾ ਮੁਸ਼ਕਲਾਂ ਹੁੰਦੀਆਂ, ਕਿਉਂਕਿ ਪਾਣੀ ਅੱਜ ਦੇ ਦਿਨ ਦੇ ਵਿੱਚ ਜ਼ਰੂਰਤ ਹੈ। ਸੋ ਲੋਕ ਸਾਡੇ ਨਾਲ ਮੌਜੂਦ ਹੈ। ਭੈਣ ਜੀ, No Water No Vote, ਕੀ ਕਹਿਣਾ ਚਾਹੋਗੇ? ਕਿੰਨੇ ਦਿਨ ਦੀ ਮੁਸ਼ਕਲ ਹੈ, ਕੀ ਕੀ ਮੁਸ਼ਕਲ ਆ ਰਹੀ ਹੈ?
ਤੇ ਮਹੀਨਾ ਹੋਣ ਵਾਲਾ ਜੀ, ਪਾਣੀ ਨਹੀਂ ਮਿਲਦਾ ਤੇ ਕੋਈ ਇੰਨੀ ਗਰਮੀ ਹੈਗੀ, ਪਾਣੀ ਤਾਂ ਜਿਹੜਾ ਪਾਣੀ ਸਾਡੇ ਜਿਹੜੇ ਬਾਹਰੋਂ ਕੋਈ ਆਉਂਦਾ ਉਹਨੂੰ ਵੀ ਪਿਲਾਉਣਾ ਪੈਂਦਾ ਪਾਣੀ। ਪਾਣੀ ਹੈ ਨਹੀਂ ਬਿਲਕੁਲ ਵੀ, ਪਾਣੀ ਬਿਲਕੁਲ ਵੀ ਜਾ ਕੇ ਦੇਖੋ ਨਾ ਤੇ ਇੰਨੀ ਸਮੱਸਿਆ ਪਾਣੀ ਦੀ, ਸਾਨੂੰ ਮੁਸ਼ਕਲ ਹੈਗੀ। ਅਸੀਂ ਮੰਦਰੋਂ ਢੋ ਢੋ ਕੇ ਮਰ ਜਾਂਦੇ, ਸਾਡਾ ਸਰੀਰ ਵੀ ਜਿਹੜਾ ਹੈਗਾ ਇਨਸਾਨ ਦਾ ਥੱਕ ਜਾਂਦਾ, ਕਿੰਨਾ ਕੁ ਢੋ ਲਏਗਾ। ਸਵੇਰੇ ਦੇ ਜਦੋਂ ਸਾਨੂੰ ਹੁੰਦੇ ਕੀ ਦੋ ਦੋ ਮੱਗੇ ਪਾਉਂਦੇ ਆ, ਨਾ ਕੋਈ ਸਾਬਣ ਲਗਾਉਂਦੇ ਸਰੀਰ ਤੇ ਨਾ ਕੁਛ, ਉਹ ਗੰਦਾ ਪਾਣੀ ਫਿਰ ਫਰਸ਼ 'ਚ ਸੁੱਟਦੇ ਆ। ਇੱਦਾਂ ਦੇ ਗੰਦੇ ਕੰਮ ਕਦੀ ਕੀਤਾ ਨਹੀਂ ਜਿੱਦਾਂ ਕਿ ਇਹ ਸਾਡੇ ਕੋਲ ਕਰਵਾਉਣ ਦੇ ਵੀ ਸੁਣਦੇ ਨਹੀਂ ਹੈ ਸਾਡੀ। ਇਹ ਜਾਂਦੇ ਆ ਜਾ ਕੇ ਇੰਨਾ ਬੋਲ ਕੇ ਆਉਂਦੇ ਆ, ਬਸ ਆਣਗੇ ਉਧਰ ਵੀ ਸਾ ਕੇ ਦੇਖੋ ਪੁੱਟ ਕੇ ਕਿੰਨਾ ਕਿੰਨੇ ਜਣੇ ਬੰਦੇ ਆਏ, ਚਾਹ ਪਾਣੀ ਜਿੰਨਾ ਕਹੇ ਜੀ ਅੱਠ ਕੱਪ ਚਾਹ ਦੇ ਬਣਾ ਦਿਓ, ਅੱਠ ਕੱਪ ਚਾਹ ਦੇ ਬਣਾਤੇ, ਨਾ ਖਾਣ ਪੀਣ ਦੀ ਪ- ਪਲੇਟਾਂ 'ਚ ਚੀਜ਼ਾਂ ਵੀ ਰੱਖਤੀ, ਸਬਜ਼ੀਆਂ ਮੰਗੀ ਸਬਜ਼ੀਆਂ ਵੀ ਮੈਂ ਦਿੱਤੀ, ਫਿਰ ਮੈਂ ਫਰਾਟਾ ਵੀ ਲਗਾਤਾ, ਪੱਖਾ ਵੀ, ਗਰਮੀ ਹੈ ਵਿਚਾਰੇ ਟੋਇਆ ਕਰਦੇ ਪਏ ਨੇ ਇੱਥੇ ਕੁਰਸੀਆਂ ਤੇ ਬੈਠੇ ਰਹੇ। ਫਿਰ ਪਾਣੀ ਵਾਟਰ ਕੂਲਰ 'ਚ ਉੱਤੇ ਪਾ ਕੇ ਬਰਫ਼ ਬੁਰਫ ਪਾ ਕੇ ਸਾਰੀ ਉਹਨਾਂ ਨੂੰ ਪਾਣੀ ਪਿਲਾਉਂਦੇ ਵੀ ਚਲੋ ਪਾਣੀ ਦਾ ਮਸਲਾ ਹੱਲ ਹੋ ਜਾਵੇ। ਫਿਰ ਸ਼ਾਮ ਨੂੰ ਫਿਰ ਕਹਿੰਦੇ ਭੈਣ ਜੀ ਚਾਹ ਪੀਣੀ, ਮੈਂ ਫਿਰ ਚਾਹ ਬਣਾਤੀ, ਅੱਧਾ ਕਿਲੋ ਕਿਲੋ ਦੁੱਧ ਮੈਂ ਫੂਕਿਆ। ਮੈਂ ਇਹ ਨਹੀਂ ਕਹਿੰਦੀ ਮੈਂ ਚਾਹ ਦਾ ਮੇਨਾ ਨਹੀਂ ਦੇ ਰਹੀ, ਲੇਕਿਨ ਮੈਂ ਬਸ ਇੱਕ ਪਾਣੀ ਕਰਕੇ ਵੀ ਪਾਣੀ ਆ ਜਾ ਸਾਰਿਆਂ ਨੂੰ, ਚਲੋ ਵੀ ਤੰਗੀ ਹੋ ਰਹੀ ਹੈ। ਮੈਂ ਫਿਰ ਵੀ ਮਤਲਬ ਉਹ ਪੁੱਟ ਕੇ ਟੋਏ ਟੋਏ ਕਰਕੇ ਚਲੇ ਗਏ।
ਲੈਟਰ ਲੈਟਰ ਦਿੱਤੀ ਤੁਸੀਂ? ਲੈਟਰਾਂ ਦਿੱਤੀਆਂ ਅੱਜ ਤੱਕ?
ਦਿੱਤੀ ਹੈ।
ਲੈ- ਲੈਟਰ ਦਿੱਤੀ ਅਸੀਂ, ਸਾਰੀ ਗਲੀ ਦੇ ਸਾਈਨ ਕਰਵਾ ਕੇ ਦਿੱਤੀ ਆ। ਰੋਜ਼ ਆਂਦੇ ਗਲੀ 'ਚ ਟੋਇਆ ਪੁੱਟ ਕੇ ਗਾਂਹ ਜਾਂਦੇ ਆ, ਕੋਈ ਸਾਡੀ ਸਮੱਸਿਆ ਦਾ ਹੱਲ ਨਹੀਂ ਕਰਨ ਦੇ। ਸਾਡੇ ਛੋਟੇ ਛੋਟੇ ਬੱਚੇ ਆ, ਬੱਚਿਆਂ ਦਾ ਦਸ ਦਿਨ ਤੋਂ ਹੋ ਗਏ ਪੇਟ ਖਰਾਬ ਹੋਣ ਦਿਆ ਵਾ, ਦਵਾਈਆਂ ਲੈ ਲੈ ਕੇ ਅਸੀਂ ਬੇਹਾਲ ਹੋਏ ਪਏ ਆ। ਸਾਡੇ ਘਰ ਤੁਸੀਂ ਜਾ ਕੇ ਦੇਖ ਸਕਦੇ ਹੋ, ਇੱਕ ਬੂੰਦ ਪਾਣੀ ਦੀ ਨਹੀਂ ਹੈਗੀ ਇਸ ਟਾਈਮ।
ਹੁਣ ਤੇ ਲੋਕ ਸਭਾ ਚੋਣ ਹੈ, ਹੁਣ ਤੇ ਵੋਟਾਂ ਮੰਗਣ ਵੀ ਆ ਰਹੇ ਆ, ਆਸ਼ਾ ਹੈਗੀ ਉਹਨਾਂ ਕੋਲੋਂ?
ਅਸੀਂ ਉਹਨਾਂ ਕੋਲ ਕ- ਆਸ਼ਾ ਕਰਦੇ ਨਹੀਂ ਆ ਕੋਈ, ਉਹਨਾਂ ਸਾਡੀ ਸੁਣਦੇ ਆ, ਅਸੀਂ ਉਹਨਾਂ ਨੂੰ ਕਿਉਂ ਵੋਟ ਪਾਣੀ? ਅਸੀਂ ਕਿਸੇ ਨੂੰ ਨਹੀਂ ਵੋਟ ਪਾਣੀ ਜਿੰਨਾ ਤੱਕ ਸਾਡਾ ਸਮੱਸਿਆ ਦਾ ਹੱਲ ਨਹੀਂ ਕਰਦੇ।
ਤੁਸੀਂ ਕਿੰਨੀ ਕਿੰਨੀ ਦੇਰ ਦੀ ਮੁਸ਼ਕਲ ਹੈ, ਕੀ ਕੀ ਮੁਸ਼ਕਲ ਆ ਰਹੀ ਹੈ?
ਇਹ ਡੇਢ ਮਹੀਨੇ ਤੋਂ ਪਾਣੀ ਦੀ ਇੱਕ ਬੂੰਦ ਵੀ ਨਹੀਂ ਆਈ, ਇੱਕ ਬੂੰਦ ਵੀ ਨਹੀਂ।
ਡੇਢ ਮਹੀਨੇ ਤੋਂ। ਤੇ ਹੁਣ ਇਹ ਪੰਜ ਛੇ ਦਿਨਾਂ ਤੋਂ ਆਉਂਦੇ ਪਏ ਮਹਿਕਮੇ ਵਾਲੇ, ਇੱਕ ਘਰ 'ਚ ਪਾਣੀ ਆਂਦਾ, ਉਹਦੀ ਵੀਡੀਓ ਬਣਾ ਕੇ ਲੈ ਜਾਂਦੇ ਆ। ਕਹਿੰਦੇ ਲక్ష్ਮੀ ਵਿਹਾਰ 'ਚ ਛੇ ਨੰਬਰ ਗਲੀ 'ਚ ਬਥੇਰਾ ਪਾਣੀ ਹੈਗਾ ਵਾ। ਉਹ ਗਲੀ ਬਸ ਕੰਮ ਉੱਥੋਂ ਠੱਪ ਹੋ ਜਾਂਦਾ ਵਾ। ਤੇ ਆਂਦੇ ਆ ਇੱਕ ਘੰਟਾ ਦੋ ਆਂਦੇ, ਪੁੱਟਦੇ ਟੋਆ, ਇੰਨਾ ਕੁ ਟੋਆ ਇੱਥੇ ਪੁੱਟਦੇ, ਇੰਨਾ ਕੁ ਉੱਥੇ ਪੁੱਟਦੇ, ਚੱਲ ਜਾਂਦੇ ਆ।
ਹੁਣ ਰਾਜਨੇਤਾ ਵੋਟਾਂ ਮੰਗਣ ਆ ਰਹੇ ਆ, ਤੁਸੀਂ ਲਿਖਤਾ No Water No Vote, ਹੁਣ ਤੁਸੀਂ ਵੋਟਾਂ ਦਾ ਵੀ ਬਾਈਕਾਟ ਕਰੋਗੇ?
ਨਹੀਂ ਨਹੀਂ, ਜੇ ਪਾਣੀ ਨਹੀਂ ਹੈਗਾ ਤਾਂ ਕੋਈ ਵੋਟ ਨਹੀਂ। ਪਾਣੀ ਦੋਗੇ ਤੇ ਅਸੀਂ ਇਹਨਾਂ ਦੇ ਨਾਲ ਆ, ਜੇ ਪਾਣੀ ਨਹੀਂ ਹੈਗਾ ਕੋਈ ਵੋਟ ਨਹੀਂ ਹੈਗੀ ਹੈ।
ਜਿਹੜਾ ਸਾਡੇ ਨਾਲ ਚੱਲੂਗਾ ਅਸੀਂ ਉਹਨੂੰ ਵੋਟ ਜ਼ਰੂਰ ਦੇਵਾਂਗੇ। ਜਿਹੜਾ ਸਾਡੀ ਮੇ- ਅ- ਮਤਲਬ ਕੋਈ ਮਦਦ ਨਹੀਂ ਕਰੂਗਾ, ਉਹਨਾਂ ਨੂੰ ਅਸੀਂ ਵੋਟ ਕਾਹਦੇ ਵਾਸਤੇ ਦੇਵਾਂਗੇ?
ਕਹਿੰਦੇ ਡੇਢ ਮਹੀਨਾ ਹੋ ਗਿਆ, ਡੇਢ ਮਹੀਨਾ ਪਾਣੀ ਨੂੰ ਹੋ ਗਿਆ, ਬਸ ਇਹ ਵਿੱਚੋਂ ਦੀ ਵਿੱਚੋਂ ਆ ਜਾਂਦਾ, ਵਿੱਚੋਂ ਦੋ ਦੋ ਦਿਨ ਆਂਦਾ ਨਹੀਂ, ਕਦੇ ਆ ਗਿਆ ਆ ਗਿਆ ਨਾ। ਹੁਣ ਤਾਂ ਵੀਹ ਦਿਨ ਤਾਂ ਬਿਲਕੁਲ ਹੀ ਨਹੀਂ ਨਾ ਆ ਰਿਹਾ। ਪਹਿਲੇ ਤਾਂ ਆ ਰਿਹਾ ਸੀ, ਚਲੋ ਕਦੀ ਦੋ ਦਿਨ ਬਾਅਦ ਨਾ ਆਇਆ, ਚਲੋ ਇਕੱਠਾ ਕਰ ਲਿਆ ਪਾਣੀ, ਚਲੋ ਪਰਸੋਂ ਆ ਜਾਏਗਾ। ਹੁਣ ਤਾਂ ਉੱਕਾ ਹੀ ਨਹੀਂ ਆਉਂਦਾ ਪਿਆ ਵੀਹ ਦਿਨ ਨਾਲ ਬਿਲਕੁਲ।
ਜੇ ਪਾਣੀ ਜੇ ਪਾਣੀ
ਅਸੀਂ ਕਿਹਾ ਇਹਨਾਂ ਨੂੰ ਵੀ ਇੱਥੇ ਨਿਆ ਟਿਊਬਵੈੱਲ ਲਗਾ ਦਿਓ, ਉਹ ਵੀ ਕਹਿੰਦੇ ਜਗ੍ਹਾ ਤੁਸੀਂ ਦਿਓ, ਅਸੀਂ ਬਣਾ ਦਿੰਦੇ ਹਾਂ। ਕੋਈ ਉੱਥੇ ਟਿਊਬਵੈੱਲ ਦੀ ਫੈਸਿਲਿਟੀ ਨਹੀਂ ਹੈਗੀ ਤੇ ਪਾਣੀ ਵੀ ਗੰਦਾ।
ਅਧਿਕਾਰੀ ਅੱਜ ਤੱਕ ਕੋਈ ਨਹੀਂ ਆਇਆ?
ਕੋਈ ਨਹੀਂ ਦੇਖਣ ਆਇਆ।
ਕੋਈ ਵੀ ਨਹੀਂ ਇੱਥੇ ਆਉਂਦਾ, ਕੋਈ ਵੀ ਨਹੀਂ ਆਉਂਦਾ।
ਸੁਣਦਾ ਹੀ ਨਹੀਂ।
ਕਦੋਂ ਦੀ ਮੰਗ ਕੀਤੀ ਇਹਨਾਂ ਨੂੰ ਵੀ ਇੱਥੇ ਟਿਊਬਵੈੱਲ ਲਗਾ ਕੇ ਦਿਓ, ਕੋਈ ਨਹੀਂ ਲਗਾ ਕੇ ਦਿੰਦਾ ਵਾ। ਕਹਿੰਦੇ ਤੁਹਾਨੂੰ ਮੁਸਤਾਬਾਦ ਤੋਂ ਕਨੈਕਸ਼ਨ ਦਿੱਤਾ, ਕਦੇ ਕਹਿੰਦੇ ਹਰਾ ਐਵਨਿਊ ਤੋਂ ਕਨੈਕਸ਼ਨ ਦਿੱਤਾ। ਨਾ ਪਾਣੀ ਉਧਰੋਂ ਆਉਂਦੇ, ਨਾ ਪਾਣੀ ਉਧਰੋਂ ਆਉਂਦੇ ਸਾਨੂੰ।
ਜੇ ਪਾਣੀ ਛੱਡਦੇ ਵੀ ਤੇ ਪੰਜ ਮਿੰਟ ਪਾਣੀ ਛੱਡਦੇ ਆ, ਪੰਜ ਮਿੰਟ 'ਚ ਤੁਸੀਂ ਇਹ ਦੱਸੋ ਵੀ ਅਸੀਂ ਟੈਂਕੀ ਭਰ ਲਾਂਗੇ, ਬਾਲਟੀ ਭਰਾਂਗੇ ਕਿ ਕੀ ਕਰਾਂਗੇ?
ਪੰਜ ਦਸ ਮਿੰਟ ਪਾਣੀ ਛੱਡਦੇ ਆ,
ਸਾਡੇ ਘਰ ਦਾ ਕੋਈ ਸਮੱਸਿਆ ਦਾ ਹੱਲ ਨਹੀਂ ਕਰਦੇ ਪਏ।
ਪੰਜ ਦਸ ਮਿੰਟ ਚ ਕਿਸੇ ਦਾ ਭਰ ਵੀ ਜਾਊਦਾ। ਲਾਸਟ ਦੇ ਘਰ ਹੈਗੇ ਸਾਡੇ, ਸਾਨੂੰ ਤਾਂ ਬੂੰਦ ਨਹੀਂ ਆਉਂਦੀ।
ਦੇਖੋ ਜੀ, ਆਂਦੇ ਵੀ ਹੈ ਥੋੜੀ ਦੇਰ ਵਾਸਤੇ, ਇੰਜ ਟੋਇਆ ਪੁੱਟਦੇ ਨੇ ਤਾਂ ਟੋਇਆ ਪੁੱਟਦੇ ਉੱਤੇ ਕਰਦੇ ਵੀ ਸਾਨੂੰ ਦਿਖਾ ਦਿੰਦੇ ਵੀ ਅਸੀਂ ਕਾਰਵਾਈ ਕਰ ਰਹੇ ਆ। ਚਾਹ ਪਾਣੀ ਪੀਂਦੇ, ਖਾਂਦੇ ਪੀਂਦੇ ਚਲੇ ਜਾਂਦੇ, ਕੁਝ ਨਹੀਂ ਕਰਦੇ ਬਸ।
ਸੋ ਲక్ష్ਮੀ ਵਿਹਾਰ ਇਹ ਉਹ ਏਰੀਆ ਵਾ ਜਿੱਥੇ ਲੋਕ ਪਰੇਸ਼ਾਨ ਹੈ ਪਾਣੀ ਨਾ ਆਉਣ ਦੀ ਵਜ੍ਹਾ ਨਾਲ। ਸੋ ਬਾਲਟੀਆਂ ਹੱਥ ਦੇ ਵਿੱਚ ਫੜ ਕੇ ਆਪਣੇ ਤਰ੍ਹਾਂ ਨਾਲ ਪ੍ਰੋਟੈਸਟ ਕਰਦੇ ਜ਼ਰੂਰ ਨਜ਼ਰ ਆ ਰਹੇ ਆ। ਭਾਜੀ, ਬਾਲਟੀਆਂ ਹੱਥ 'ਚ ਫੜ ਕੇ ਪ੍ਰੋਟੈਸਟ ਕਰਦੇ ਨਜ਼ਰ ਆ ਰਹੇ ਤੇ ਇਲੈਕਸ਼ਨਾਂ ਦਾ ਬਾਈਕਾਟ ਕੀਤਾ ਗਿਆ। ਕੀ ਲੱਗਦਾ ਕਿ ਬਾਈਕਾਟ ਕਰਨਾ ਮਸਲਾ ਹੱਲ ਹੋਏਗਾ?
ਬਿਲਕੁਲ ਜੀ, ਸਾਨੂੰ ਨੋ ਵਾਟਰ ਨੋ ਵੋਟ, ਇਸ ਆਪਾਂ ਪਾਣੀ ਦੇ ਮੁੱਦੇ ਨੂੰ ਚੁੱਕਿਆ। ਇਸ ਚੀਜ਼ ਦੇ ਉੱਤੇ ਸਭ ਤੋਂ ਪਹਿਲੇ ਤੇ ਅਸੀਂ ਕੱਲ ਸਾਰਾ ਮੁਹੱਲਾ ਇਕੱਠਾ ਹੋ ਕੇ ਮੌਜੂਦਾ ਕੌਂਸਲਰ ਰਿਤੇਸ਼ ਸ਼ਰਮਾ ਦੇ ਘਰ ਗਏ ਤੇ ਉਹਨਾਂ ਦੇ ਜਿਹੜੇ ਗੇਟ ਦੇ ਉੱਤੇ ਬੈਠੇ ਸੀ, ਉਹਨਾਂ ਨੇ ਸਾਡੀ ਫੋਨ ਤੇ ਗੱਲ ਕਰਾਈ ਉਹਨਾਂ ਨਾਲ। ਉਹ ਕਹਿੰਦੇ ਨਾ ਤੇ ਆਪਾਂ ਮੌਜੂਦਾ ਕੌਂਸਲਰ ਹੈਗੇ, ਨਾ ਤੁਹਾਡਾ ਕੋਈ ਮਸਲਾ ਹੱਲ ਕਰ ਸਕਦੇ ਹਾਂ। ਠੀਕ ਹੈ ਜੀ, ਪਹਿਲੀ ਇਸੇ ਕਰਕੇ ਆਪਾਂ ਬਾਈਕਾਟ ਕੀਤਾ। ਕੋਈ ਵੀ ਸਾਡੇ ਕੋਲ ਵੋਟ ਮੰਗਣ ਆਏਗਾ, ਸਾਡੀ ਕੋਈ ਸੁਣਦਾ ਨਹੀਂ ਪਿਆ। ਅਸੀਂ ਈਵਨ ਹਰ ਜਗ੍ਹਾ ਦੇ ਉੱਤੇ ਮੇਲਾਂ ਪਾਈਆਂ, ਐਮ ਸੇਵਾ ਤੇ ਪਾਈਆਂ, ਕਾਰਪੋਰੇਸ਼ਨ ਦੇ ਦਫ਼ਤਰ ਪਾਈਆਂ। ਉਹ ਸਿਰਫ ਇਹ ਇੱਕ ਟੂਟੀ ਦੇ ਪਾਣੀ ਨੂੰ ਖੋਲ ਕੇ ਦੱਸ ਕੇ, ਉਹਦੀ ਫੋਟੋ ਪਾ ਕੇ ਤੇ ਉਹਨੂੰ ਰਿਜ਼ੋਲਵ it ਕਰਕੇ ਤੇ ਉਹ ਬੰਦ ਕਰਵਾ ਦਿੰਦੇ ਆ। ਆਪਾਂ ਤਿੰਨ ਵਾਰੀ ਉਹ ਰੀਓਪਨ ਕਰਵਾਈਆਂ।
ਸੋ ਲక్ష్ਮੀ ਵਿਹਾਰ ਦੇ ਲੋਕ ਹੈ ਜਿਨ੍ਹਾਂ ਨੂੰ ਪਾਣੀ ਦੀ ਵਜ੍ਹਾ ਨਾਲ ਕਾਫੀ ਮੁਸ਼ਕਲਾਂ ਆ ਰਹੀਆਂ, ਲੇਕਿਨ ਹੁਣ ਉਹਨਾਂ ਦੁਆਰਾ ਇਲੈਕਸ਼ਨਾਂ ਦਾ ਬਾਈਕਾਟ ਕੀਤਾ ਗਿਆ ਕਿਉਂਕਿ ਲੋਕ ਸਭਾ ਚੋਣ ਦੀ ਜਿਹੜੀ VOTING ਹੈ ਉਹ ਇੱਕ ਤਰੀਕ ਨੂੰ ਹੋਣੀ ਹੈ। ਸੋ ਬੱਚੇ ਵੀ ਜਿਹੜਾ ਪੰਫਲੇਟ ਹੱਥ ਦੇ ਵਿੱਚ ਫੜ ਕੇ ਬੈਠੇ ਆ, ਸੋ ਆਪਣੇ ਤਰੀਕੇ ਨਾਲ ਪ੍ਰੋਟੈਸਟ ਕਰਦੇ ਲੋਕ ਜ਼ਰੂਰ ਨਜ਼ਰ ਆ ਰਹੇ ਆ, ਕਿਉਂਕਿ ਇਸ ਤੋਂ ਪਹਿਲਾਂ ਕਈ ਸ਼ਿਕਾਇਤਾਂ ਵੀ ਦੇ ਚੁੱਕੇ ਆ, ਉਸ ਦਾ ਵੀ ਹੱਲ ਨਹੀਂ ਹੋਇਆ। ਸੋ ਅੰਤ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਰਾਜਨੇਤਾ ਜਦੋਂ ਉਹਨਾਂ ਕੋਲ ਵੋਟ ਮੰਗਣ ਆਏਗਾ ਤੇ ਉਹ ਸਾਫ਼ ਤੌਰ ਤੇ ਕਹਿ ਉਹਨਾਂ ਨੂੰ ਕਹਿਣਗੇ ਕਿ ਅਗਰ ਪਾਣੀ ਨਹੀਂ ਤੇ ਫਿਰ ਵੋਟ ਨਹੀਂ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।